ਉਹ ਬੱਗਿਆ, ਤੇਰਾ ਜਾਨ ਨੂੰ ਸਿਆਪਾ ਸਿੜ ਗਿਆ ਆਪਣੀ ਨੂੰ।
ਹਾਂ। ਅੱਛਾ।
ਹੋਰ ਹੁਣ ਹੁਣ ਕਿਵੇਂ ਕਰੀਏ? ਹੁਣ ਚੱਲੀਏ ਝੰਡੇ ਅਮਲੀ ਕੋਲੇ?
ਮੈਂ ਤਾਂ ਸੰਨੀ ਲਾ ਕੇ ਆਉਣਾ ਯਾਰ।
ਓਏ ਤੈਨੂੰ ਸੰਨੀ ਦੀ ਹੋਈ ਪਈ ਆ, ਭਾਇਆ ਕੇਸ ਪੈ ਜੂ ਪੁਲਿਸ ਦਾ ਆਪਣੇ ਤੇ।
ਉਹ ਮੈਂ ਸੰਨੀ ਲਾਉਣੀ ਆ, ਮੈਂ ਸਾਂ ਤੂੰ ਕਰੀ ਜਾਨੀ ਆ।
ਓਏ ਯਾਰ ਸੰਨੀ ਬਾਅਦ ਚ ਲਾ ਲਈ, ਪਹਿਲਾਂ ਆਪਾਂ ਝੰਡੇ ਅਮਲੀ ਕੋਲੇ ਚੱਲਦੇ ਆ।
ਮੈਂ ਸਾਂ ਤਾਂ ਲਾਈ ਜਾਨੀ ਆ, ਸੰਨੀ ਪਾ ਜਾਂਦੇ ਮੈਨੂੰ।
ਓਏ ਪੁਲਿਸ ਫੜ ਕੇ ਲੈ ਜੂਗੀ, ਛੇਤੀ ਚੱਲ ਵੜ। ਉਹ ਚੱਕ ਲਿਆ ਜਿਹੜਾ ਦੋ ਬੋਤਲਾਂ ਪਈਆਂ, ਉਹ ਤਾਂ ਲੈ ਚੱਲੀਏ, ਉਹ ਵੀ ਛੱਡ ਕੇ ਜਾਈਏ।
ਹੁਣ ਉਹਦੀ ਚਕਾਏਗਾ ਤੂੰ ਕੱਲਾ ਜਾ ਯਾਰ।
ਹੋਰ ਹੁਣ ਚੱਕ, ਓਏ ਚੱਕ ਲਿਆ ਤੂੰ, ਆਪਾਂ ਦੋਨੇ ਹੀ ਚੱਲਾਂਗੇ, ਮੈਂ ਤੇਰੇ ਨਾਲ ਹੀ ਚੱਲੂ। ਕਿਵੇਂ ਇਕੱਲਾ ਵਾ ਜਾ?
ਹਾਂ।
ਤੂੰ ਤਾਂ ਕਹਿੰਦਾ ਸੀ ਝੰਡੇ ਆਉਣਾ, ਮੈਨੂੰ ਰਿਸ਼ਤਾ ਵੀ ਕਰਾਉਣਾ ਝੰਡਾ ਅਮਲੀ, ਫੇਰ ਹੀ ਰਿਸ਼ਤਾ ਕਰਾਊ ਤੈਨੂੰ।
ਫਿਰ ਮੈਂ ਸੰਨੀ। ਅੱਛਾ।
ਹੋਰ ਉੱਥੇ ਕੀ ਪਾਰਟੀ ਦੇ ਥਾਣੇ ਵੀ ਜਾਣਾ ਨਾਲ।
ਫਿਰ ਆ ਜਾ, ਚੱਕ ਡੱਬਾ ਯਾਰ, ਆ ਜਾ।
ਚੱਕ ਕੇ ਲਿਆ ਡੱਬਾ ਜਾ, ਛੇਤੀ ਚੱਲ। ਆਇਆ ਚੱਲੀਏ। ਓਏ ਭੱਜਾ, ਛੇਤੀ ਆ ਜਾ ਹੁਣ।
ਕਾਹਦੀ ਜਾਂਦਾ ਯਾਰ, ਤੇ ਕਹਿੰਦਾ ਵੰਡ ਕੇ ਆਉਣੀ ਆ ਬੋਤਲਾਂ।
ਉਹ ਵੰਡ ਕੇ ਤਾਂ ਆਉਣੀਆਂ, ਇਹ ਕਿਹੜਾ ਪਤਾ ਸੀ ਚੱਕਰ।
ਉਹ ਬਿੱਜੂਆ,
ਬਾਈ ਮੈਂ ਤਾਂ ਪੈਰ ਕੰਮੀ ਜਾਂਦੇ ਆ, ਮੈਂ ਤਾਂ ਖੜਿਆ ਨਹੀਂ ਜਾਂਦਾ।
ਉਹ ਕੋਈ ਗੱਲ ਨੀ, ਡਰਿਆ ਕਰ ਯਾਰ, ਕਿਉਂ ਚੱਲ ਗਈ ਯਾਰ?
ਝੰਡਾ ਮਨਾਉਣ ਦੀ ਉਹਨੂੰ ਕੋਸ਼ਿਸ਼ ਬਹੁਤ ਕਰੀ ਸੀ ਅਸੀਂ, ਮੰਨਿਆ ਨਹੀਂ ਉਹ। ਕਹਿੰਦਾ ਛੇਤੀ ਆ ਜਾਓ, ਥਾਣੇ 'ਚ ਹੀ ਆ ਜਾਓ ਕਹਿੰਦਾ।
ਓਏ ਯਾਰ ਕੋਸਾ ਨਾ ਕੀ ਹੁੰਦਾ, ਲੱਤ ਲੁੱਤ ਫੜ ਲੈਂਦਾ ਉਹਦੀ।
ਉਹ ਲੱਤ ਬਥੇਰੀ ਫੜੀ ਸੀ, ਪੈਰੀਂ ਵੀ ਡਿੱਗੇ ਸੀ, ਮੋਟਰਸਾਈਕਲ ਵੀ ਫੜਿਆ ਸੀ। ਉਹ ਤਾਂ ਕਹਿੰਦਾ ਛੇਤੀ ਆ ਜਾਓ ਬਈ, ਮੈਂ ਨਹੀਂ ਕਹਿੰਦਾ ਇਹ ਕੰਮ।
ਬੱਗਿਆ ਗੱਲ ਹੋਈ ਸੀ ਇਹ ਕੋਈ ਮਰ ਜਾਂਦਾ ਯਾਰ।
ਹੈਗੀ ਆ ਬਾਈ, ਇਹ ਗੱਲ ਹੈਗੀ ਸੀ, ਭੱਜ ਕੇ ਆਏ।
ਓਏ ਚੱਲ ਚੱਲੋ ਯਾਰ, ਤਾਂ ਨਵਾਂ ਹੀ ਸਿਆਪਾ ਪਾ ਦਿੰਦਾ ਯਾਰ। ਓਏ ਤੂੰ ਤਾਂ ਉੱਥੋਂ ਆ ਮੌਕ ਮਾਰਨ ਲੱਗ ਜਾਂਦਾ ਓਏ।
ਉਹ ਮੋਕੀ ਮਾਂ, ਮੇਰਾ ਤਾਂ ਮੂੰਹ ਨਿਕਲ ਗਿਆ ਜੀ ਵਿੱਚ ਡਰਦੇ ਦਾ ਯਾਰ।
ਉਹ ਅੱਛਾ,
ਉਹ ਵੀ ਵਾਲਾ ਬੜਾ ਮਾਰਦਾ।
ਇਹਦਾ ਮੈਨੂੰ ਵੀ ਪਸੰਦ ਆ ਯਾਰ, ਮੇਰਾ ਤਾਂ ਖੜਾ ਖੜਾ ਤੇ ਯਾਰ।
ਓਏ ਸੰਜੀਤ ਕਿਉਂ ਓਏ ਕਿਉਂ ਫਿਕਰ ਕਰਦਾ ਯਾਰ? ਝੰਡੇ ਹੁੰਦੇ ਫਿਕਰ ਨਾ ਕਰਿਆ ਕਰ, ਤੇਰੀ ਹਵਾ ਕੰਨੀ ਵੀ ਨਹੀਂ ਝਾਕਦਾ ਯਾਰ, ਇਹ ਤਾਂ ਠੂਏ ਨਾਲ ਰਲ ਗਿਆ ਤੂੰ। ਆ ਜਾ, ਫਿਕਰ ਕਿਉਂ ਕਰਦਾ?
ਓ ਯਾਰ ਤੂੰ ਕੀ ਕਰੇ ਯਾਰ, ਖੂਹੇ ਦੇ ਮਿੰਨਤਾਂ ਬਥੇਰੀਆਂ ਕਰੀਆਂ ਉਹਦੀਆਂ ਯਾਰ।
ਓਏ ਯਾਰ ਮਿੰਟਾਂ ਕਰੀਆਂ ਨੀ, ਜੇ ਮਿੰਟਾਂ ਕਰਿਆ ਤਾਂ ਸਾਹ ਮੰਨ।
ਉਹ ਕਰੀਆਂ ਨੇ, ਪੈਰੀ ਡਿੱਗਿਆ, ਜੱਫੀਆਂ ਪਾਈ ਗਏ ਆ ਉਹਨੂੰ ਯਾਰ, ਮੰਨੀ ਨੀ ਉਹ।
ਓਏ ਚੱਲ ਆ ਜਾ, ਕਰਦੇ ਆ ਗੱਲਾਂ। ਓਏ
ਹਾਂ, ਕਿੱਥੇ ਜੇ ਫਿਰਦੇ ਹੋ? ਉਹ ਤੁਸੀਂ ਯਾਰ ਆ ਜਾਓ, ਮੈਂ ਕੱਲਾ ਥਾਣੇ ਦੇ ਵਿੱਚੋਂ ਜਾ ਕੇ ਇੱਕ ਪਿੰਡ ਦੇ ਵਿੱਚ ਰੇਡ ਮਾਰਿਆ ਆ। ਉਹ ਝੰਡੇ ਅਮਲੀ ਦੀ ਦਾਰੂ ਵੰਡਦੇ ਫਿਰਦੇ ਸੀ ਬੰਦੇ, ਉਹ ਫੜ ਲਏ ਅੱਜ। ਅੱਛਾ, ਜਿਹੜੇ ਤੁਹਾਡੇ ਪਾਸੇ ਤੁਹਾਨੂੰ ਭੇਜਿਆ ਸੀ ਉਹ ਹਟ ਗਏ ਵੰਡਣੋਂ? ਅਗਲਾ ਵੀ ਟਾਈਮ ਵਿਚਾਰਦਾ। ਤੁਹਾਨੂੰ ਕਦੋਂ ਤੇ ਆਖਿਆ ਜਾਂਦਾ ਵਗ ਜਾਓ ਵਗ ਜਾਓ। ਠੀਕ ਆ, ਤੁਸੀਂ ਸਿੱਧਾ ਥਾਣੇ ਆ ਜਾਓ, ਲੋਕਾਂ ਦੀ ਦਾਰੂ ਬੂਟੀ ਪੀਤੀ ਹੁੰਦੀ ਆ। ਠੀਕ ਆ, ਚੱਲ ਮੈਂ ਬਾਅਦ ਚ ਗੱਲ ਕਰਦਾ, ਬੰਦੇ ਆਏ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਆ?
ਠੀਕ ਆ ਜੀ, ਵਧੀਆ। ਕਿਵੇਂ ਯਾਦ ਕੀਤਾ?
ਅੱਛਾ, ਇਹ ਬੰਦੇ ਤੇਰੇ ਆ?
ਆਪਣੀ ਆ ਜੀ।
ਕੀ ਗੱਲ, ਜਦੋਂ ਤੁਹਾਨੂੰ ਹਦਾਇਤਾਂ ਮਿਲੀਆਂ ਨੇ ਵੀ ਕਿਸੇ ਨੇ ਦਾਰੂ ਨਹੀਂ ਵੰਡਣੀ, ਪੈਸਾ ਨਹੀਂ ਵੰਡਣਾ, ਇਹ ਤੇਰੇ ਬੰਦੇ ਨਾਲੇ ਪੈਸਾ ਵੰਡੀ ਜਾਂਦੇ ਨੇ, ਦਾਰੂ ਵੰਡੀ ਜਾਂਦੇ ਆ, ਕੀ ਗੱਲ ਬਈ?
ਉਹ ਤਾਂ ਸਾਡੀ ਮਜਬੂਰੀ ਆ ਜੀ, ਜਾਨ ਬੇਲੀ ਆ, ਉਹਨਾਂ ਦਾ ਕਰਨੀ ਪਊਗਾ। ਐ ਤਾਂ ਕਿਸੇ ਨੇ ਵੋਟਾਂ ਵੀ ਨਹੀਂ ਪਾਉਣੀਆਂ।
ਵੋਟਾਂ ਦਮ ਹੋਣਾ ਚਾਹੀਦਾ, ਵੋਟਾਂ ਲੈਣ 'ਚ ਦਮ ਹੋਣਾ ਚਾਹੀਦਾ। ਇੱਕ ਸਾਲ ਪਹਿਲਾਂ ਪਿੰਡ ਦੇ ਕੰਮ ਕਰਾਉਣ ਲੱਗੋ, ਜਦੋਂ ਸਾਲ ਪਹਿਲਾਂ ਕੰਮ ਕਰਾਉਣ ਲੱਗੇ ਆਪਣੇ ਆਪ ਵੋਟਾਂ ਪੈਣੀਆਂ, ਕੋਈ ਰਿਸ਼ਵਤ ਲੋੜ ਲੋੜ ਨਹੀਂ।
ਓਏ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਯਾਰ? ਨਾਲ ਦੇ ਪਿੰਡ ਦੇ ਸਰਪੰਚ ਨੇ ਪੰਜ ਸਾਲ ਵਧੀਆ ਕੰਮ ਕੀਤਾ ਸੀਗਾ, ਉਹ ਪਿਛਲੀ ਵਾਰ ਲੋਕਾਂ ਨੇ ਹਰਾਤਾ। ਇਹ ਕੋਈ ਨਹੀਂ ਕੰਮ ਕੁੰਮ ਕਰਦਾ ਜੀ ਇੱਥੇ। ਇਹ ਪੈਸੇ ਬਿਨਾਂ ਕਾਹਨੂੰ ਸਰਪੰਚ ਜਿੱਤੀ ਜਾਂਦੀਆਂ? ਤੁਹਾਨੂੰ ਵਹਿਮ ਹੈ ਇਹ।
ਵਹਿਮ ਚਾਹੇ ਹੈਗਾ ਚਾਹੇ ਨਹੀਂ ਹੈਗਾ, ਅਸੀਂ ਤਾਂ ਸਰਕਾਰ ਦੇ ਹਿਸਾਬ ਨਾਲ ਹੀ ਚੱਲਣਾ ਹੈ। ਤਾਂ ਜਿਹੜੇ ਸਰਕਾਰ ਸਾਨੂੰ ਹੁਕਮ ਕਰਦੇ ਆ ਤਾਂ ਉਹ ਹੁਕਮਾਂ ਤੇ ਚੱਲਣਾ।
ਉਹ ਤਾਂ ਗੱਲ ਤੁਹਾਡੀ ਉਹ ਤਾਂ ਗੱਲ ਹੁਣ ਠੀਕ ਆ ਜੀ।
ਹੁਣ ਤੁਸੀਂ ਇਹ ਦੱਸੋ ਵੀ ਸ਼ਰਾਬ ਬੰਦ ਕਰਨੀ ਹੈ ਕਿ ਸ਼ਰਾਬ ਤੁਹਾਡੀ ਚੱਲਦੀ ਰਹੂਗੀ, ਇਹ ਦੱਸੋ।
ਬੰਦ ਕਰਦਾ ਨਹੀਂ
ਕਿਵੇਂ ਕਿਵੇਂ ਫਿਰ?
ਬੰਦ ਕਰਾ ਦੇ ਆਪਾਂ ਯਾਰ, ਆਪਣੇ ਤੇ ਫਾਇਦਾ ਪਰਚਾ ਨਾ ਕੈਂਸਲ ਹੋ ਜੇ ਆਪਣਾ।
ਅੱਛਾ,
ਹੋਰ ਹੁਣ
ਚਲੋ ਜਿਵੇਂ ਤੁਸੀਂ ਕਹੋ ਉਵੇਂ ਕਰ ਲਾਂਗੇ ਜੀ।
ਜੇ ਤੁਸੀਂ ਮੈਂ ਦੇਖੋ ਗਾਹਾਂ ਕਿਤੇ ਨਹੀਂ, ਮੈਂ ਐਸਐਸਪੀ ਸਾਹਿਬ ਕੋਲੇ, ਐਸਐਸਪੀ ਸਾਹਿਬ ਕੋਲੇ, ਡੀਸੀ ਸਾਹਿਬ ਕੋਲੇ ਕੋਈ ਦਰਖਾਸਤ ਨਹੀਂ ਤੁਹਾਡੀ ਭੇਜਦਾ।
ਅੱਛਾ ਜੀ,
ਕਿਉਂ ਨਹੀਂ ਭੇਜਦਾ? ਕਿਉਂਕਿ ਤੁਸੀਂ ਹੁਣ ਮੰਨ ਰਹੇ ਹੋ।
ਹਾਂਜੀ।
ਅਗਰ ਤੁਹਾਡਾ ਬੰਦਾ ਇੱਕ ਵੀ ਬੰਦਾ ਦਾਰੂ ਪਿੰਡ 'ਚ ਦਿੰਦਾ ਫੜਿਆ ਗਿਆ ਤਾਂ ਤੁਹਾਡੇ ਕਾਗਜ਼ ਰੱਦ ਕਰਾਵਾਂਗੇ, ਫੇਰ ਨਾ ਤੁਸੀਂ ਆਖੋ ਸਾਡੇ ਕਾਗਜ਼ ਰੱਦ ਕਰਾਤੇ ਵੀ ਉਹ ਬੰਦਾ ਸਰਪੰਚ ਬਣ ਗਿਆ।
ਨਹੀਂ ਜੀ, ਹੁਣ ਬਾ ਹੁਣ ਦੁਬਾਰਾ ਗਲਤੀ ਨਹੀਂ ਕਰਦੇ ਜੀ। ਦੇਖਣਾ ਤੂੰ ਆ ਮਾੜਾ ਮੋਟਾ ਮੈਂ ਦੁਬਾਰਾ ਨਾ ਦੇਖ ਲਈ, ਮੈਂ ਸੁਣਾ ਤੈਨੂੰ।
ਹੁਣ ਨਹੀਂ ਗਲਤੀ ਕਰਦੀ ਦੁਬਾਰੇ।
ਦੇਖ ਲਓ।
ਨਾ ਨਾ, ਇਸ ਤੋਂ ਬਾਅਦ
ਮੈਂ ਕੋਈ ਨਹੀਂ ਹੁਣ ਨਹੀਂ।
ਹਾਂ, ਕੀ ਨਾਮ ਹੈ ਤੁਹਾਡਾ?
ਨਾਮ ਝੰਡਾ ਸਿੰਘ ਜੀ,
ਚੰਦਾ ਸਿੰਘ। ਪਿਓ ਦਾ ਨਾਂ?
ਜੈਲਾ ਸਿੰਘ ਜੀ।
ਵਾਸੀ। ਮੈਂ ਮੇਰੇ ਬੰਦੇ ਅੱਜ ਮਿਤੀ ਇੰਨੀ ਨੂੰ ਪਿੰਡ ਦੇ ਵਿੱਚ ਦਾਰੂ ਵੰਡ ਰਹੇ ਸੀ। ਉਸ ਤੋਂ ਬਾਅਦ ਮੁੰਸ਼ੀ ਸਾਹਿਬ ਨੇ ਆ ਕੇ ਮੇਰੇ ਬੰਦੇ ਦਾਰੂ ਵੰਡਦੇ ਫੜੇ, ਜੋ ਕਿ ਕਾਨੂੰਨ ਦੇ ਬਰਖਲਾਫ ਵੰਡ ਰਹੇ ਸਨ। ਸਾਨੂੰ ਉਹਨਾਂ ਨੇ ਚੌਂਕੀ ਵਿੱਚ ਬੁਲਾਇਆ। ਚੌਂਕੀ ਵਿੱਚ ਬੁਲਾ ਕੇ ਸਾਨੂੰ ਹਦਾਇਤ ਕੀਤੀ, ਅਗਰ ਹੁਣ ਤੋਂ ਬਾਅਦ ਦੇ ਵਿੱਚ ਦਾਰੂ ਵੰਡਦੇ ਫੜੇ ਗਏ ਤਾਂ ਭਾਵੇਂ ਜੋ ਮਰਜ਼ੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਇਹਨਾਂ ਨੂੰ ਦੱਸਿਆ ਗਿਆ, ਅਗਰ ਹੁਣ ਤੁਹਾਡਾ ਬੰਦਾ ਕੋਈ ਵੀ ਦਾਰੂ ਪਿੰਡ ਵਿੱਚ ਵੰਡਦਾ ਫੜਿਆ ਗਿਆ ਤਾਂ ਤੁਹਾਡੇ ਕਾਗਜ਼ ਰੱਦ ਕੀਤੇ ਜਾਣਗੇ। ਵੱਲੋਂ ਝੰਡਾ ਸਿੰਘ ਅਮਲੀ। ਆ ਸੁਣੋ ਜੀ, ਮੈਂ ਝੰਡਾ ਸਿੰਘ ਸੈਨ ਆਫ ਜੈਲਾ ਸਿੰਘ।
ਹਾਂਜੀ,
ਮੈਂ ਮੇਰੇ ਪਿੰਡ ਦੇ ਬੰਦੇ ਜੋ ਮੇਰੇ ਨਾਲ ਕੰਮ ਕਰਦੇ ਸਨ, ਉਹ ਪਿੰਡ ਦੇ ਵਿੱਚ ਦਾਰੂ ਵੰਡ ਰਹੇ ਸਨ।
ਠੀਕ ਹੈ ਜੀ,
ਮੁਨਸ਼ੀ ਸਾਹਿਬ ਨੇ ਆ ਕੇ ਮੇਰੇ ਬੰਦਿਆਂ ਨੂੰ ਦਾਰੂ ਵੰਡਦੇ ਫੜਿਆ ਔਰ ਰਿਸ਼ਵਤ ਦਿੰਦੇ ਫੜਿਆ।
ਠੀਕ ਹੈ ਜੀ,
ਔਰ ਇਹਨਾਂ ਨੇ ਇਹਨਾਂ ਨੂੰ ਅਸੀਂ ਆਖਿਆ, ਅਗਰ ਇਸ ਤੋਂ ਬਾਅਦ ਦੇ ਵਿੱਚ ਕੋਈ ਵੀ ਮੇਰਾ ਬੰਦਾ ਦਾਰੂ ਵੰਡਦਾ ਫੜਿਆ ਗਿਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ,
ਵੱਲੋਂ ਝੰਡਾ ਸਿੰਘ ਅਮਲੀ ਨਾਨਾ ਕਰੋ।
ਠੀਕ ਹੈ ਜੀ। ਐਂ ਤਾਂ ਕਰ ਦਿੰਦੇ ਹਾਂ ਜੀ। ਲਓ ਜੀ।
ਲਓ, ਇਸ ਤੋਂ ਬਾਅਦ ਤੁਹਾਡਾ ਬੰਦਾ ਕੋਈ ਵੀ ਪਿੰਡ ਦੇ ਵਿੱਚ ਦਾਰੂ ਨਹੀਂ ਵੰਡਦਾ।
ਨਹੀਂ ਕੋਈ
ਅਗਰ ਤੁਹਾਡਾ ਬੰਦਾ ਕੋਈ ਵੀ ਬੰਦਾ ਦਾਰੂ ਵੰਡਦਾ ਫੜਿਆ ਗਿਆ, ਫਿਰ ਤੁਹਾਡੇ ਸਿੱਧੇ ਕਾਗਜ਼ ਆਦਾ, ਚੁੱਪ ਕਰਕੇ ਘਰੇ ਬਹਿ ਜਾਓ ਫਿਰ।
ਨਹੀਂ ਜੀ, ਇਹ ਹੁਣ ਨਹੀਂ ਗਲਤੀ ਕਰਨੀ, ਗਲਤੀ ਹੋ ਗਈ ਜੀ।
ਸਰਪੰਚ ਸਿੱਧਾ ਹੋਊਗਾ, ਠੀਕ ਆ?
ਅੱਜ ਤੋਂ ਬਾਅਦ ਮੇਰੇ ਘਰੇ ਨਾ
ਉਹ ਕੀ ਗੱਲ ਆ? ਕੋਈ ਉਹ ਕੀ ਹੋ ਗਿਆ ਓਏ?
ਮੈਂ ਵੀ ਮਰਵਾਤਾ ਯਾਰ ਨਾਲ।
ਉਹ ਇੱਧਰ ਆ, ਕੀ ਹੋਇਆ ਤੈਨੂੰ?
ਉਹ ਹੋਇਆ ਕਿ ਉਹਨੇ ਯਾਰ, ਮੈਂ ਤਾਂ ਜਮੀ ਮਾਰਦਾ ਗਰੀਬ ਬੰਦਾ ਯਾਰ।
ਉਹ ਇਹਦਾ ਕਰੋ ਜੀ ਕੁਛ, ਇਹ ਟੈਨਸ਼ਨ ਲੈ
ਤੂੰ
ਮੈਂ ਤਾਂ ਸੰਨੀ ਭਾਈ ਜਾਂਦਾ ਸੀਗਾ ਜੀ, ਇਹ
ਗਿਆ।
ਤੂੰ ਮੈਨੂੰ ਆ ਕੇ ਦੱਸ, ਹੁਣ ਤੂੰ ਮੈਨੂੰ ਦੱਸ ਦੀ ਆ ਕੇ ਜੇ ਤੇਰੇ ਕੋਲ ਕੋਈ ਹੋਰ ਦੇਣਾ ਹੈ।
ਧੱਕੇ ਨਾਲ ਗਿਆ ਜੀ ਘਰੇ। ਠੀਕ ਹੈ ਜੀ,
ਠੀਕ ਆ? ਤੈਨੂੰ ਮੈਂ ਕੁਝ ਨਹੀਂ ਕਹਿੰਦਾ, ਜਾ ਭੱਜ ਜਾਓ।
ਚੰਗਾ ਜੀ ਹੁਣ,
ਠੀਕ ਹੈ,
ਚੰਗਾ ਜੀ।
ਚਲੋ।
ਹੁਣ ਵੀ ਤਾਂ ਲੋਟ ਆਉਂਗੇ।
ਉਹ ਹੋਰ ਕਿਵੇਂ ਸਰਪੰਚਾ?
ਉਹ ਠੀਕ ਹੈ, ਮੈਂ ਤਾਂ ਤੂੰ ਸੁਣਾ।
ਤੂੰ ਕਿੱਧਰ ਵਾਲੇ ਚੱਲ ਲਿਆ? ਮੈਂ ਠੀਕ ਆ।
ਮੈਂ ਤਾਂ ਇੱਧਰ ਕੰਮ ਜਾਂਦਾ ਸੀ ਪਿੰਡ 'ਚ ਕੋਈ ਕੰਮ ਸੀਗਾ।
ਅੱਛਾ, ਕੰਮ ਜਾਂਦਾ ਸੀ ਪਿੰਡ 'ਚ।
ਹਾਂ, ਕੀ ਕੰਮ ਆਇਆ?
ਮੈਂ ਤੇਰੇ ਕੋਲ ਕੰਮ ਆਇਆ ਸੀ ਇੱਕ। ਮੈਂ ਝੰਡੇ ਮਾਮਲੀ ਦਾ ਕੰਮ ਕਰਤਾ।
ਝੰਡਾ ਜਿਹੜਾ ਉਹ ਬੂਟਾ ਖੜਾ ਹੋਇਆ?
ਹਾਂ।
ਕੀ ਕੰਮ ਕਰਦਾ ਤੂੰ ਉਹਦਾ?
ਮੈਂ ਉਹਨਾਂ ਨੂੰ ਥਾਣੇ 'ਚ ਫੜਾਤਾ ਸੀ ਚੁਗਲੀ ਕਰਕੇ ਥਾਣੇ 'ਚ।
ਓਏ ਚੁਗਲੀ ਕਾਹਦੀ ਚੁਗਲੀ ਕਰਤੀ?
ਓਏ ਮੈਂ ਦਾਰੂ ਜੀ ਨਹੀਂ ਵੰਡਦੇ ਫਿਰਦੇ ਉਹ।
ਹਾਂ।
ਮੈਂ ਥਾਣੇ ਵਾਲੇ ਥਾਣੇਦਾਰ ਕੋਲੇ ਵਗ ਗਿਆ।
ਅੱਛਾ।
ਤੇ ਥਾਣੇਦਾਰ ਕਹਿੰਦਾ ਮੈਨੂੰ ਫੋਨ ਕਰਦੀ ਜਦੋਂ ਵੰਡਦੇ ਹੋਏ। ਮੈਂ ਉਹਦੀ ਫੋਨ ਕਰਤਾ, ਥਾਣੇਦਾਰ ਚੱਕ ਕੇ ਲੈ ਗਿਆ ਉਹਨਾਂ ਨੂੰ।
ਓਏ ਆਪਾਂ ਕੀ ਲੈਣਾ ਸੀ ਫੜਾ ਕੇ ਉਹਨਾਂ ਨੂੰ ਯਾਰ, ਆਪੇ ਜਿਹੜਾ ਕਰੂਗਾ ਉਹੀ ਭਰੂਗਾ, ਆਪਾਂ ਨੂੰ ਕੀ ਲੋੜ ਪੈਂਦੀ ਸੀ?
ਉਹ ਮਾਸਟਰ ਤੂੰ ਸਮਝਦਾ ਨਹੀਂ, ਹੁਣ ਵੋਟਾਂ ਸਾਰੀਆਂ ਆਪਣੇ ਪਾਸੇ ਆ ਜਾਣਗੀਆਂ, ਹੁਣ ਉਹਨੂੰ ਕੌਣ ਪਾਊਗਾ ਵੋਟ? ਥਾਣੇ 'ਚ ਵਗ ਗਿਆ।
ਓਏ ਉਹ ਤਾਂ ਲੋਕਾਂ ਨੂੰ ਪਤਾ ਹੀ ਹੈ, ਆਪਾਂ ਨੂੰ ਕੀ ਲੋੜ ਬੁਰੇ ਵੱਜਣ ਦੀ ਯਾਰ, ਕਿਉਂ ਖੜਾਤਾ ਉਹ? ਕੁਛ ਨਹੀਂ ਹੁੰਦਾ ਸੀ ਵਿੱਚ ਚੱਲੀ।
ਸ਼ਿਕਾਈ ਕਰ ਰੱਖੀ ਉਹਨੇ।
ਚੱਲ ਆਪਣਾ ਨਾਂ ਨੂੰ ਨਾ ਜੇ ਵੀ ਤੂੰ ਮੈਂ- ਮੈਂ- ਮੇਰਾ ਬੰਦਾ ਗਾ, ਮੈਂ ਤੂੰ ਫੜਾਇਆਗਾ ਐਂ ਗੱਲਬਾਤ।
ਨਾ ਨਾ, ਪੱਕੀ ਗੱਲ ਕਰਕੇ ਆਇਆ ਮੈਂ। ਮੈਂ ਕਿਹਾ ਸਾਡਾ ਨਾਮ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਮੈਨੂੰ ਸਰਪੰਚ ਨਹੀਂ ਭੇਜਿਆਗਾ ਮਾਸਟਰ ਨੇ ਸਪੈਸ਼ਲ।
ਠੀਕ ਹੈ।
ਲਾ ਤੇ ਗੋਕੇ ਪੂਰੇ।
ਬਸ ਠੀਕ ਹੈ ਫਿਰ।
ਤੇ ਨਾਲ ਇੱਕ ਕੰਮ ਹੋਰ ਕਰਿਆ ਮਠੂਏ ਦਾ।
ਹਾਂ।
ਤੂੰ ਆ ਮੇਰੇ ਕੋਲੇ ਆਇਆ ਸੀਗਾ।
ਤੂੰ ਹਾਂ ਖੜਿਆ ਨਾਲ ਹੁੰਦਾ ਓਏ।
ਇਹ ਵੋਟਾਂ ਖਰੀਦਣ ਨੂੰ ਫਿਰਦੇ ਸੀਗੇ।
ਅੱਛਾ।
ਮੇਰੇ ਕੋਲ ਆਏਗਾ ਨਾ ਕਿਵੇਂ ਕਰਾਂਗੇ, ਮੈਨੂੰ ਤਾਂ ਪਤਾ ਨਹੀਂ ਵੋਟਾਂ ਕਿੱਥੋਂ ਖਰੀਦੀਆਂ ਜਾਂਦੀਆਂ।
ਅੱਛਾ।
ਮੈਂ ਕਿਹਾ ਤੂੰ ਐਂ ਕਰ, ਉਹ ਤੋਂ ਪੰਜਾਹ ਹਜ਼ਾਰ ਰੁਪਇਆ ਫੜ ਲਾ।
ਉਦੋਂ ਅਮਲੀ ਤੋਂ?
ਹਾਂ, ਵੀ ਕਹਿੰਦੇ ਪੰਜਾਹ ਹਜ਼ਾਰ ਦੀਆਂ ਵੋਟਾਂ ਖਰੀਦੀਆਂ ਨਹੀਂ, ਪੱਚੀ, ਮੈਂ ਕਿਹਾ ਤੇਰਾ ਪੱਚੀ ਮੇਰਾ।
ਫੜ ਲਿਆ ਫਿਰ ਉਹਨੇ ਕਿ ਨਾ?
ਪਤਾ ਨਹੀਂ ਫੜਦਾ ਹੋਊਗਾ ਤੱਕ ਮੇਰੇ ਕੋਲ ਪਹੁੰਚਿਆ ਨਹੀਂਗਾ, ਪਤਾ ਲੱਗ ਜੂ ਤੂੰ ਆ ਗਿਆ।
ਚਲ ਆਹ ਸਕੀਮ ਤਾਂ ਤੂੰ ਵਧੀਆ ਦੱਸਤੀ ਉਹਨੂੰ।
ਉਹ ਨਾਲੇ ਉੱਪਰ ਪੈਸੇ ਲੁੱਟੇ ਜੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਲੁੱਟ ਲਾਂਗੇ ਉਹ ਤੋਂ।
ਹੋਰ ਯਾਰ, ਆਪਣੇ ਰੁਪਈਏ ਬਹੁਤ ਲੁੱਟ ਲੈ, ਕਢਾ ਦੂ ਰੁਪਈਏ ਉਹ ਤੋਂ।
ਔਰ ਆਪਾਂ ਵੋਟਾਂ ਵੋਟਾਂ ਤੇ ਲਾਵਾਂਗੇ ਜਦੋਂ ਜਿੱਤ ਗਏ।
ਆਪਣੀ ਕੀ ਪੋਜੀਸ਼ਨ ਆ ਹੁਣ?
ਆਪਾਂ ਹੀ ਤਾਂ ਮੈਂ ਕਹਿੰਦਾ ਟੌਪ ਤੇ ਚੱਲੀ ਜਾਂਦੇ ਜੀ।
ਉਹੀ ਨਾ ਮਰਵਾ ਦਿਓ ਕਿਤੇ, ਦੇਖਿਓ।
ਉਹ ਨਹੀਂ ਨਹੀਂ ਮਾਸਟਰਾ, ਹੁਣ ਤਾਂ ਟੌਪ ਤੇ ਹੀ ਮੰਨਣਾ, ਉਹ ਤਾਂ ਗਏ ਥਾਣੇ 'ਚ, ਹੁਣ ਆਪਾਂ ਹੀ ਰਹਿ ਗਏ ਇਕੱਲੇ ਜਿੱਤਣ ਵਾਲੇ, ਹੁਣ ਆਪਾਂ ਹੀ ਜਿੱਤਾਂਗੇ ਫਿਰ।
ਗੱਲ ਤਾਂ ਤੇਰੀ ਸਹੀ ਹੈ ਯਾਰ।
ਚੱਲ ਫਿਰ ਚੰਗਾ ਮਾਸਟਰ, ਤੂੰ ਜਾ, ਮੈਂ ਵੀ ਘਰੇ ਆਉਣਾ ਮੈਂ।
ਹੋਰ ਯਾਰ, ਹਨੇਰਾ ਹੋਈ ਜਾਂਦਾ ਮਾੜਾ ਜਿਹਾ, ਮੈਂ ਜਾਇਆ ਮੈਂ ਕੰਮ ਫਿਰ।
ਚੱਲ ਚੱਲ, ਚੰਗਾ ਚੰਗਾ।
ਠੀਕ ਹੈ, ਠੀਕ ਹੈ।
ਚੰਗਾ, ਮਿਲਦੇ ਆ ਫਿਰ ਕੱਲ ਨੂੰ।
ਚੰਗਾ, ਧਿਆਨ ਰੱਖੀ।
ਚੰਗਾ।